ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਵੈੜ ਸੇਲ ਲਈ ਲੈ ਕੇ ਆਏ ਆਂਗੇ। ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਕਿਵੇਂ ਚੱਲਦਾ ਬਾਈ ਕੰਮ?
ਵਧੀਆ ਚੱਲੀ ਜਾਂਦਾ ਬਾਈ।
ਠੀਕ ਆ, ਤੇ ਫਿਰ ਤੋਹਫਾ ਹੀ ਲਿਆਂਦਾ ਹੈ?
ਪੂਰਾ ਵਧੀਆ ਬਾਈ ਜੀ, ਹਾਂਜੀ ਤੋਹਫੇ ਹੈ ਜੀ।
ਠੀਕ ਆ, ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜਗਦੇਵ ਸਿੰਘ ਜੀ, ਪਿੰਡ ਫੂਲ ਦੇ ਕੋਠੇ ਜੀ, ਨੇੜੇ ਬੁਰਜ ਮਾਨਸਾ ਹੈ ਜੀ।
ਤੇ ਜ਼ਿਲ੍ਹਾ ਆਪਾਂ ਨੂੰ ਬਾਈ?
ਜ਼ਿਲ੍ਹਾ ਬਠਿੰਡਾ ਬਾਈ, ਤਹਿਸੀਲ ਫੂਲ।
ਠੀਕ ਆ ਬਾਈ, ਕੰਟੈਕਟ ਨੰਬਰ ਬੋਲ ਦਿਓ।
98766 25552 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜਿਹੜੀ ਇਹ ਵੈੜ ਦੇਖ ਰਿਹਾ, ਕਿਹੜਾ ਸੂਆ ਸੂੰਦੀ ਹੈ?
ਇਹ ਬਾਈ ਜੀ ਦੂਜਾ ਸੂਆ, ਪਿਓਰ ਦੂਜਾ ਸੂਆ ਸੂ ਰਹੀ ਹੈਗੀ।
ਕਿੰਨੇ ਦਿਨਾਂ ਦੀ ਕੱਚੀ?
3 ਤੋਂ 4 ਦਿਨਾਂ ਦੀ ਕੱਚੀ ਹੈ ਜੀ।
ਠੀਕ ਆ।
ਹਾਂਜੀ।
ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ?
ਇਹਦਾ ਬਾਈ ਮਾਲਕ ਨੇ ਕਿਹਾ ਪਹਿਲੇ ਸੂਏ 28 ਤੋਂ 30 ਕਿਲੋ ਦੁੱਧ ਇਹਨੇ ਕੱਢਿਆ ਹੈਗਾ।
ਤੇ ਐਤਕੀ ਬਾਈ ਕਿੰਨੀ ਕੁ ਉਮੀਦ ਕਰਦੇ?
ਐਤਕੀ ਬਾਈ ਦੇਖੋ ਜਿਹੜੇ ਹਿਸਾਬ ਨਾਲ ਤਿਆਰੀ ਹੈ ਬਾਈ, 30 ਪਲੱਸ ਤਾਂ ਚੱਲੂਗੀ ਚੱਲੂਗੀ ਆਰਾਮ ਨਾਲ।
ਠੀਕ ਆ।
ਹਾਂਜੀ ਹਾਂਜੀ।
ਬਾਕੀ ਤਿਆਰੀ ਬਹੁਤ ਸੋਹਣੀ ਹੈ ਨਾ।
ਤਿਆਰੀ ਬਹੁਤ ਸਹੀ ਹੈ।
ਕਿਆ ਬਾਤ ਆ।
ਜੁਪੀਟਰ ਦੀ ਆਪ ਆ ਬਾਈ, ਸਨੋ ਵਾਈਟ ਦਾ ਟੀਕਾ ਲੱਗਿਆ ਇਹਦੇ 66 ਸੀਮਨ।
ਠੀਕ ਹੈ। ਠੀਕ ਹੈ ਵੀਰੇ।
ਹਾਂਜੀ ਹਾਂਜੀ।
ਥਣਾਂ ਦੀ ਕੁਆਲਿਟੀ ਬਾਈ ਚੈੱਕ ਕਰ ਲਓ। ਬਾਕੀ ਲੇਵਾ ਜਿਹੜਾ ਬਹੁਤ ਸੋਹਣਾ ਕਰਮ ਵਾਲੀ ਦਾ ਤਿਆਰ ਕਰਿਆ, ਭਾਵੇਂ ਅੱਜ ਸੂ ਪਏ ਕੋਈ ਤਾਂ ਵੀ ਫਰਕ ਨਹੀਂ ਪੈਣਾ ਕਿ ਨਹੀਂ ਬਾਈ?
ਬਾਈ 5-4 ਦਿਨ ਕੱਟੂ ਆ, ਦੇਖ ਲਓ ਢਿੱਲਾ ਢੁੱਲਾ ਦਿਖਾ ਦਿਓ, ਪੂਰੀਆਂ ਪਈਆਂ ਜੀ।
ਕੱਲਾ ਕੱਲਾ ਥਣ ਪਿਆਗਾ, ਪੂਰੀ ਵਿੱਥੀ ਦੇ ਥਣ ਆ, ਨਾੜਾਂ ਨੂੜਾਂ ਹਵਾਨੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਗੀਆਂ। ਬਾਕੀ ਬਰੀਡ ਇੱਕ ਨੰਬਰ ਆ ਗਈ, ਸ਼ਾਈਨਿੰਗ ਚਮਕ ਚੈੱਕ ਕਰੋ, ਬੜੀ ਕਮਾਲ ਦੀ ਆ ਹਨਾ।
ਹਾਂਜੀ ਹਾਂਜੀ ਬਾਈ।
ਖੋਲ ਦੇ ਬਾਈ ਮਾੜੀ ਜਿਹੀ, ਤੋਰ ਦੇ ਖੋਲ ਕੇ। ਕੱਦ ਬਾਈ ਬਹੁਤ ਚੰਗਾ, ਕੋਈ ਵੀ ਵੀਰ ਛੋਟੀ ਸਮਝ ਕੇ ਨਾ ਆਇਓ। ਤੇ ਬਰੀਡ ਵੀ ਇੱਕ ਨੰਬਰ ਆ ਗਈ। ਬਾਕੀ ਖੁਦ ਵੀ ਬਾਈ ਨੇ ਦੱਸਿਆ ਚੰਗੇ ਸੀਮਨ ਦੀ ਆ, ਜਿਹੜਾ ਗਾਹਾਂ ਵੀ ਲੱਗਿਆ ਉਹ ਵੀ ਚੰਗੇ ਸੀਮਨ ਲੱਗਿਆ ਹੋਇਆ ਇਹਦੇ ਕਰਮ ਵਾਲੀ ਦੇ। ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਗਾ। ਮਾੜਾ ਰੋਕੋ ਬਾਈ ਇੱਥੇ, ਨਾੜਾਂ ਨੂੜਾਂ ਆਪਾਂ ਚੈੱਕ ਕਰਵਾਣੇ। ਲੈ ਥਣਾਂ ਦੀ ਬਾਈ ਕੁਆਲਿਟੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਕੁਆਲਿਟੀ ਆ। ਥਣ ਬਹੁਤ ਚੰਗਾ ਹਨਾ।
ਥਣ ਬਹੁਤ ਚੰਗਾ ਬਾਈ। ਹਾਂਜੀ।
ਬਾਕੀ ਫੇਸ
ਬਾਕੀ ਆਏ ਨਾ ਬਾਈ, ਰਿਕਾਰਡ ਵਾਲੀ ਗਾਈ ਆ ਕਿ ਜੁਪੀਟਰ ਦੀ ਆਪ ਹੈ, ਸਨੋ ਵਾਈਟ ਦਾ 66 ਸੀਮਨ ਲੱਗਿਆ ਬਾਈ ਜੀ ਵੱਛੀ ਵਾਲਾ।
ਬਾਕੀ ਜਿਹੜੀ ਫਿਟਿੰਗ ਆ ਬਾਈ ਹਵਾਨੇ ਦੀ, ਉਹ ਤਾਂ ਬਾ ਕਮਾਲ ਦੀ ਆ। ਬਾਕੀ ਬਹੁਤ ਸੋਹਣਾ ਲੇਵਾ ਤਿਆਰ ਕਰਿਆ। ਬਾਕੀ ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆਗਾ। ਫੇਸ ਵਗੈਰਾ ਆਪਾਂ ਇਧਰੋਂ ਚੈੱਕ ਕਰਵਾਉਂਦੇ, ਬਹੁਤ ਕਮਾਲ ਦਾ ਗੱਲ ਹੈ। ਚੈੱਕ ਕਰੋ, ਇੱਕ ਨੰਬਰ ਬਰੀਡ ਆ ਗਈ, ਛੋਟਾ ਛੋਟਾ ਕੰਨ ਆ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ। ਤੇ ਬਾਈ ਮੁੱਲ ਇਹਦਾ ਫਿਰ ਕੀ ਰਹੂ?
ਮੁੱਲ ਬਾਈ ਜੀ ਫੋਨ ਤੇ ਕਰ ਲਾਂਗੇ ਜੀ।
ਮੁੱਲ ਜਾਇਜ਼ ਜੀ?
ਜਮਾ ਜਾਇਜ਼ ਬਾਈ ਜੀ।
ਠੀਕ ਆ ਬਾਈ।
ਹਾਂਜੀ।
ਮੁੱਲ ਬਾਈ ਕਹਿੰਦਾ ਕਰਾਂਗੇ ਬਾਈ ਫੋਨ ਤੇ, ਤੇ ਮੁੱਲ ਰਹੂਗਾ ਇਹਦਾ ਜਿਹੜਾ ਜਾਇਜ਼ ਹੀ ਰਹੂਗਾ। ਬਾਕੀ ਹਜੇ ਬਲਟਲਾਂ ਪਈਆਂ ਜ਼ਰੂਰ ਆ, ਕਿਉਂਕਿ ਸਾਰੀਆਂ ਬਲਟਲਾਂ ਕੱਢ ਕੇ ਸੂਗੀ, ਹਜੇ ਕੱਚੀ ਮੰਨੋਗੇ ਨਹੀਂ ਬਾਈ?
ਹਾਂਜੀ ਹਾਂਜੀ ਬਾਈ ਜੀ, 3 ਤੋਂ 4 ਦਿਨ ਬਾਈ ਜੀ ਲੈ ਜੂਗੇ ਜੀ ਆਰਾਮ ਨਾਲ।
ਤੇ ਮੁੱਲ ਲੈ ਬਾਈ ਨਾੜਾਂ ਨੂੜਾਂ ਚੈੱਕ ਕਰੋ, ਜਿਹੜਾ ਥਣ ਆ ਨਾ
ਬਹੁਤ ਜ਼ਿਆਦਾ ਬਾਈ ਆ, ਮਿਲਕ ਵਾਲੀ ਦਿਖਾ ਦਿਓ ਆਹ ਨਾਲ।
ਕਿਆ ਬਾਤ ਆ ਬਾਈ, ਬਹੁਤ ਚੰਗੀ ਆ ਹਨਾ।
ਹਾਂਜੀ ਹਾਂਜੀ।
ਬਾਕੀ ਵੱਡੀ ਆ, ਕੱਦ ਪੱਖੋਂ ਨਹੀਂ ਛੋਟੀ, ਇੱਕ ਨੰਬਰ ਬਰੀਡ ਆ।
ਪੂਰੀ ਖੁੱਲੀ ਬੈੜ ਆ ਬਾਈ, ਦੇਖ ਲੈ ਢਾਂਚਾ ਢੂੰਚਾ ਦਿਖਾ ਦੇ ਪੂਰਾ ਇਹਦਾ।
ਡਾਇਮੰਡ ਪੀਸ ਆ ਗਿਆ ਬਾਈ। ਬਾਕੀ ਲੰਬਾਈ ਲੰਬੂਈ ਬਹੁਤ ਆ ਹਨਾ।
ਹਾਂਜੀ ਹਾਂਜੀ ਬਾਈ।
ਕਿਆ ਬਾਤ ਆ। ਤੇ ਮੁੱਲ ਬਾਈ ਕਹਿੰਦਾ ਰਹੂਗਾ ਬਾਈ ਫੋਨ ਤੇ, ਮੁੱਲ ਰਹੂਗਾ ਜਾਇਜ਼। ਬੰਨ੍ਹ ਦੇ ਬਾਈ, ਕੋਈ ਗੱਲ ਨਹੀਂ ਇੱਥੇ।
ਬਾਕੀ ਤੋਰਾ ਤਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਹੈਗਾ। ਆਏ ਗਏ ਤਾਂ ਬਾਈ ਮਾਣ ਤਾਣ ਹੋ ਜੂ ਵਧੀਆ।
ਪੂਰਾ ਬਾਈ, ਪੂਰਾ ਜੀ, ਪੂਰਾ।
ਠੀਕ ਹੈ। ਤੇ ਨਗ ਸੀਗਾ ਵੀਰ ਕੋਲੇ ਬਾਈ ਇੱਕ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀਰ ਨੂੰ ਪਸੰਦ ਆਵੇ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।